ਸਾਰੇ ਲੋਕਾਂ ਨੇ ਸੋਨਾ ਸੋਨਾ ਲਾਈ ਹੈ ਵੀ ਸੋਨਾ ਖਰੀਦ ਲਓ, ਮਹਿੰਗਾ ਹੋ ਗਿਆ ਸੋਨਾ। ਪਰ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਇਹੋ ਜਿਹੀ ਚੀਜ਼ ਦਿਖਾਉਣ ਲੱਗੀ ਆ ਜਿਹੜੀ ਕਿ ਆਪਣੇ ਪੰਜਾਬੀਆਂ ਨੇ ਤਾਂ ਉਹਨੂੰ ਬਿਲਕੁਲ ਸਸਤੀ ਸਮਝਿਆ ਹੋਇਆ, ਪਰ ਬਾਹਰਲੇ ਮੁਲਕਾਂ ਦੇ ਵਿੱਚ ਉਹਦੀ ਕੀਮਤ ਜਿਹੜੀ ਸੋਨੇ ਤੋਂ ਵੀ ਵੱਧ ਹੈਗੀ ਆ। ਤੇ ਆਪਾਂ ਦੋਸਤੋ ਅੱਜ ਆਪਣੇ ਖੇਤ ਆਏ ਸੀਗੇ ਤੇ ਆਹ ਤੁਸੀਂ ਬੂਟੇ ਦੇਖ ਹੀ ਰਹੇ ਹੋ ਤੇ ਤੁਹਾਨੂੰ ਸ਼ਾਇਦ ਪਤਾ ਲੱਗ ਹੀ ਹੋ ਗਿਆ ਹੋਣਾ ਕਿ ਆਹ ਬੂਟੇ ਕਾਦੇ ਹੈਗੇ ਆ। ਇਹ ਹੈਗੇ ਆ ਜੀ ਸਵੰਜਣੇ ਦੇ ਬੂਟੇ ਤੇ ਇਹਨਾਂ ਨੇ ਮੇਰੀ ਜ਼ਿੰਦਗੀ ਦੇ ਵਿੱਚ ਸੋਨੇ ਤੋਂ ਵੀ ਵੱਧ ਕੰਮ ਕੀਤਾ ਹੈ ਦੋਸਤੋ। ਤੁਸੀਂ ਸੱਚ ਜਾਣਿਓ ਤੇ ਉਹਦੇ ਬਾਰੇ ਤੁਸੀਂ ਗੂਗਲ ਵੀ ਕਰ ਸਕਦੇ ਹੋ। ਤੇ ਮੈਂ ਵੀ ਅਜਮਾਈ ਇਹ ਚੀਜ਼ ਤੇ ਸਾਡੇ ਮੰਮੀ ਨੇ ਵੀ ਅਜਮਾਈ ਆ। ਤੇ ਮੈਂ ਤਾਂ ਇਹਨੂੰ ਅਜਮਾਇਆ ਸੀ ਦੋਸਤੋ ਅੱਖਾਂ ਦੀ ਨਿਗਾਹ ਵਾਸਤੇ, ਤੇ ਮੇਰੀ ਅੱਖਾਂ ਦੀ ਨਿਗਾਹ ਜਿਹੜੀ ਕਿ ਪਹਿਲਾਂ ਢਾਈ ਨੰਬਰ ਦੀ, ਤਿੰਨ ਨੰਬਰ ਦੀ ਐਨਕ ਲੱਗੀ ਹੋਈ ਸੀ। ਤੇ ਦੋਸਤੋ ਅਕਸਰ ਹੀ ਤੁਸੀਂ ਮੈਨੂੰ ਦੇਖਦੇ ਹੁੰਦੇ ਸੀ ਵੀਡੀਓਜ਼ ਦੇ ਵਿੱਚ ਵੀ ਮੇਰੇ ਐਨਕਾਂ ਲੱਗੀਆਂ ਹੁੰਦੀਆਂ ਸੀ। ਐਨਕਾਂ ਹੁਣ ਵੀ ਲੱਗੀਆਂ, ਪਰ ਪਹਿਲਾ ਨੰਬਰ ਸੀ ਢਾਈ ਤੇ ਤਿੰਨ, ਤੇ ਹੁਣ ਮੇਰਾ ਜਿਹੜਾ ਕਿ ਨਿਗਾਹ ਹੈਗੀ ਆ ਜੀ ਇੱਕ ਨੰਬਰ ਦੀ ਐਨਕ ਲੱਗੀ ਹੋਈ ਹੈ, ਵੀ ਇੰਨੀ ਠੀਕ ਹੋ ਗਈ ਆ। ਤੇ ਇਹ ਹੈ ਜਿਹੜੇ ਸਵੰਜਣੇ ਦੇ ਪੱਤੇ ਜਿਹੜੇ ਕਿ ਮੈਂ ਲਏ ਸੀਗੇ ਤੇ ਇਹਨੂੰ ਕਿਵੇਂ ਯੂਜ਼ ਕਰਨਾ ਉਹ ਵੀ ਤੁਹਾਨੂੰ ਦੱਸਾਂਗੇ। ਤੇ ਅੱਜ ਆਪਾਂ ਖੇਤ ਤਾਂ ਹੀ ਆਏ ਸੀ ਕਿਉਂਕਿ ਉਹ ਜਿਹੜਾ ਸਾਰਾ ਸਮਾਨ ਸੀ ਮੇਰਾ ਤਾਂ ਹੋ ਗਿਆ ਸੀ ਖਤਮ। ਤੇ ਸਾਡੇ ਮੰਮੀ ਵੀ ਜਿਹੜੇ ਕਿ ਸਵੰਜਣਿਆਂ ਦੇ ਪੱਤਿਆਂ ਦਾ ਜਿਹੜਾ ਪਾਊਡਰ ਬਣਾ ਕੇ ਤੇ ਇਹਨਾਂ ਨੂੰ ਖਾਂਦੇ ਨੇ। ਤੇ ਸਵੰਜਣੇ ਨੂੰ ਇੰਗਲਿਸ਼ ਦੇ ਵਿੱਚ ਕਹਿੰਦੇ ਆ ਜੀ ਮੋਰਿੰਗਾ, ਤੇ ਸਾਡੇ ਮੰਮੀ ਵੀ ਇਹਨੂੰ ਖਾਂਦੇ ਹੈਗੇ ਆ। ਤੇ ਦੋਸਤੋ ਇਹਦਾ ਤੁਸੀਂ ਕੀ ਕਰਨਾ, ਇਹਦੇ ਪੱਤੇ ਜਿਹੜੇ ਤੁਸੀਂ ਤੋੜ ਲੈਣੇ ਆ ਤੇ ਤੋੜ ਕੇ ਇਹਨਾਂ ਨੂੰ ਤੁਸੀਂ ਛਾਵੇਂ ਸੁਕਾ ਕੇ ਜਿਹੜਾ ਕਿ ਪਾਊਡਰ ਇਹਦਾ ਬਣਾਉਣਾ ਹੈਗਾ। ਤੇ ਪਾਊਡਰ ਨੂੰ ਜਿਹੜਾ ਕਿ ਸਾਡੇ ਮੰਮੀ ਖਾਂਦੇ ਨੇ ਸਵੇਰੇ ਦਹੀਂ ਦੇ ਵਿੱਚ ਪਾ ਕੇ, ਇੱਕ ਟਾਈਮ ਦੋ ਕੁ ਚਮਚ ਦਹੀਂ ਦੇ ਵਿੱਚ ਪਾ ਕੇ ਖਾਂਦੇ ਆ। ਤੇ ਉਹਨਾਂ ਦੇ ਜਿਹੜੇ ਕਿ ਗੋਡੇ ਵਗੈਰਾ ਤੇ ਕਮਰ ਦਰਦ ਕਾਫੀ ਰਹਿੰਦੀ ਸੀਗੀ, ਤੇ ਇਹ ਦਰਦਾਂ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਤੇ ਇੱਕ ਇਹਦੇ ਵਾਸਤੇ ਜਿਹੜੀ ਕਿ ਜੇ ਆਪਾਂ ਬਾਜ਼ਾਰਾਂ 'ਚੋਂ ਇਹਨੂੰ ਲੈਣ ਜਾਈਏ ਤਾਂ ਥੋੜ੍ਹਾ ਜਿਹਾ ਜਿਹੜਾ ਕਿ ਪਾਊਡਰ ਤੁਹਾਨੂੰ ਛੋਟੀ ਜਿਹੀ ਜਿਹੜੀ ਥੈਲੀ ਮਿਲੂਗੀ ਡੇਢ ਸੌ ਦੀ, ਸੌ ਦੀ। ਤੇ ਪਰ ਤੁਸੀਂ ਆਹ ਤਾਂ ਦੋਸਤੋ ਆਮ ਹੀ ਹੁੰਦੇ ਹੈਗੇ ਆਪਣੇ ਖੇਤਾਂ ਦੇ ਵਿੱਚ। ਜੇ ਤੁਹਾਡੇ ਕਿਸੇ ਦੇ ਨਹੀਂ ਹੈਗਾ ਤਾਂ ਤੁਸੀਂ ਸਾਡੇ ਇੱਥੋਂ ਖੇਤੋਂ ਪੱਤੇ ਲਿਜਾ ਸਕਦੇ ਹੋ। ਤੇ ਜਿਨ੍ਹਾਂ ਦੇ ਸੈੱਲ ਡਾਊਨ ਹੁੰਦੇ ਆ ਉਹ ਵੀ ਸਵੰਜਣੇ ਦਾ ਪਾਊਡਰ ਹੈ ਜਿਹੜਾ ਕਿ ਖਾ ਸਕਦੇ ਆ। ਤੁਸੀਂ ਕੋਸੇ ਪਾਣੀ ਦੇ ਨਾਲ ਵੀ ਖਾ ਸਕਦੇ ਹੋ, ਦਹੀਂ ਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ, ਵੀ ਕਿਸੇ ਵੀ ਤਰੀਕੇ ਤੁਸੀਂ ਇਹ ਸਵੰਜਣੇ ਦਾ ਜੇ ਪਾਊਡਰ ਖਾਓਗੇ ਤਾਂ ਤੁਹਾਡੇ ਸਰੀਰ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਜਿਹੜੀਆਂ ਦੂਰ ਹੋ ਜਾਣਗੀਆਂ। ਤੇ ਇਹਦੇ ਵਿੱਚ ਦੋਸਤੋ ਕੋਈ ਝੂਠ ਵਾਲੀ ਗੱਲ ਨਹੀਂ ਗੀ। ਤੇ ਬਹੁਤੇ ਸ਼ਾਇਦ ਭੈਣ ਭਰਾ ਆਪਣੇ ਜਿਹੜੇ ਕਿ ਸਵੰਜਣੇ ਦੇ ਪੱਤਿਆਂ ਨੂੰ ਯੂਜ਼ ਵੀ ਕਰਦੇ ਹੋਣਗੇ, ਕਿਉਂਕਿ ਜਿਨ੍ਹਾਂ ਨੂੰ ਇਸ ਚੀਜ਼ ਦਾ ਪਤਾ ਹੈ। ਸੋ ਸਿਹਤ ਤੋਂ ਵੱਧ ਕੇ ਦੋਸਤੋ ਕੁਛ ਵੀ ਨਹੀਂ ਹੁੰਦਾ ਗਾ। ਤੇ ਕਰਨਾਟਕ ਦੇ ਵਿੱਚ ਦੋਸਤੋ ਇਸ ਸਵੰਜਣੇ ਦੀ ਖੇਤੀ ਹੁੰਦੀ ਆ ਬਹੁਤ ਹੀ ਵੱਡੇ ਪੱਧਰ ਤੇ। ਉੱਥੇ ਜਿਹੜੀ ਆ ਕਿ ਇਹਨਾਂ ਪੱਤਿਆਂ ਨੂੰ ਉਹ ਤਾਂ ਚਲੋ ਮਸ਼ੀਨਾਂ ਦੇ ਨਾਲ ਸੁਕਾ ਕੇ ਇਹਦਾ ਪਾਊਡਰ ਤਿਆਰ ਕਰਕੇ ਅੱਗੇ ਸੇਲ ਕਰਦੇ ਆ। ਤੇ ਆਪਾਂ ਚਲੋ ਇਹਨੂੰ ਜਿਹੜਾ ਕਿ ਛਾਵੇਂ ਸੁਕਾ ਕੇ ਆਪਦੇ ਖਾਣ ਵਾਸਤੇ ਪਾਊਡਰ ਜਿਹੜਾ ਕਿ ਬਣਾ ਸਕਦੇ ਆ।
ਤੇ ਇੱਕ ਇਹਦਾ ਦੋਸਤੋ ਸਕਿਨ ਵਾਸਤੇ ਵੀ ਬਹੁਤ ਵਧੀਆ ਹੁੰਦਾ ਹੈਗਾ, ਤੇ ਸਕਿਨ ਲਈ ਜਿਵੇਂ ਆਪਾਂ ਇਹਦਾ ਫੇਸ ਪੈਕ ਬਣਾ ਕੇ ਵੀ ਫੇਸ ਤੇ ਲਾ ਸਕਦੇ ਆ। ਤੇ ਬਾਕੀ ਤੁਸੀਂ ਆਪ ਹੀ ਬੜੇ ਸਿਆਣੇ ਹੋ ਤੇ ਇਹਦੇ ਵਾਸਤੇ ਤੁਸੀਂ ਸਰਚ ਵੀ ਕਰ ਸਕਦੇ ਹੋ ਵੀ ਸੁਹੰਜਣੇ ਦੇ ਬਹੁਤ ਹੀ ਜ਼ਿਆਦਾ ਫਾਇਦੇ ਹੁੰਦੇ ਹੈਗੇ ਆ।